ਹਾਂਜੀ, ਜਿਨ੍ਹਾਂ ਨੇ nation anthem ਸਿੱਖਣਾ ਉਹ ਧਿਆਨ ਨਾਲ ਦੇਖਣ। ਸਭ ਤੋਂ ਪਹਿਲਾਂ ਪਹਿਲੀ ਉਂਗਲ ਇੱਥੇ, ਦੂਸਰੀ ਉਂਗਲ ਇੱਥੇ ਤੇ ਤੀਸਰੀ ਉਂਗਲ ਇੱਥੇ, ਯਾਨੀ ਕਿ ਅੰਗੂਠਾ ਇੱਥੇ। ਪਹਿਲੀ, ਦੂਜੀ ਤੇ ਤੀਜੀ। ਤੇ ਇੱਥੋਂ ਸ਼ੁਰੂ ਕਰਾਂਗੇ। ਜੱਜਾ ਉਰੇ ਨੰਨਾ, ਜਨ ਗਨ ਮਨ ਅਧਿਨਾਇਕ। ਜਿੰਨਾ ਟਾਈਮ ਇੱਕ ਨਹੀਂ ਆਉਂਦਾ ਉਨਾ ਟਾਈਮ ਆਹ ਵਾਲਾ ਸੁਰ ਆ ਜਿਹੜਾ ਗਾ, ਇਹਨੂੰ ਦੱਬ ਕੇ ਰੱਖਣਾ। ਜਨ ਗਨ ਮਨ ਅਧਿਨਾਇਕ, ਜਦੋਂ ਇੱਕ ਆ ਗਿਆ ਫਿਰ ਕਹਿਣਾ ਜੈ ਆਹੇ, ਬਲੈਕ ਵਾਈਟ ਬਲੈਕ ਜੈ ਆਹੇ। ਫਿਰ ਦੇਖੋ ਧਿਆਨ ਨਾਲ, ਜਨ ਗਨ ਮਨ ਅਧਿਨਾਇਕ ਜੈ ਆਹੇ। ਫਿਰ ਦੇਖੋ ਜਨ ਗਨ ਮਨ ਅਧਿਨਾਇਕ, ਇੱਕ ਆ ਗਿਆ, ਉਸ ਤੋਂ ਬਾਅਦ ਜੈ ਆਹੇ, ਫਿਰ ਭਾਰਤ ਭਾਗਿਆ ਵਿਧਾਤਾ। ਫਿਰ ਦੇਖੋ ਭਾਰਤ ਭਾਗਿਆ ਵਿਧਾਤਾ। ਫਿਰ ਦੇਖੋ ਭਾਰਤ ਭਾਗਿਆ ਵਿਧਾਤਾ। ਫਿਰ ਦੇਖੋ ਇੱਕ ਫਿੰਗਰ ਨਾਲ ਜਨ ਗਨ ਮਨ ਅਧਿਨਾਇਕ ਜੈ ਆਹੇ ਭਾਰਤ ਭਾਗਿਆ ਵਿਧਾਤਾ। ਜਨ ਗਨ ਮਨ ਅਧਿਨਾ ਇੱਕ, ਇੱਕ ਤੱਕ ਇਹਨੂੰ ਦੱਬਣਾ, ਫਿਰ ਜੈ ਆਹੇ, ਫਿਰ ਭਾਰਤ ਭਾਗਿਆ ਵਿਧਾਤਾ। ਹੁਣ ਇੱਥੇ ਡਬਲ ਟੱਚ ਵਿਦਾ ਵਿਧਾਤਾ। ਹੁਣ ਪੰਜਾਬ ਸਿੰਧ ਗੁਜਰਾਤ, ਪੰਜਾਬ ਸਾ ਤੋਂ ਮਾ, ਸਾ ਮਾ, ਸਾ ਤੋਂ ਪਾ, ਮਾਫ ਕਰਨਾ, ਸਾ ਤੋਂ ਪਾ। ਪੰਜਾਬ ਸਿੰਧ ਗੁਜਰਾਤ ਮਰਾਠਾ, ਮਰਾਠਾ, ਆ ਦੇਖੋ ਮਰਾਠਾ, ਮਾ ਧਾ ਪਾ, ਮਾ ਧਾ ਪਾ, ਮਰਾਠਾ। ਆਪਣੀਆਂ ਤਿੰਨ ਉਂਗਲਾਂ ਨੇ, ਇਹ ਤਿੰਨ ਉਂਗਲਾਂ ਇੱਥੇ ਲੱਗਣੀਆਂ। ਮਾ ਪਾ ਧਾ ਮਰਾਠਾ। One three two one three two. ਓਹੋ।